ਇੱਧਰ ਨੂੰ ਦੇਖੋ ਤੁਸੀਂ, ਕਿਆ ਬਾਤਾਂ ਜੀ, ਕਿਆ ਬਾਤਾਂ ਨੇ। ਹਾਂ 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 ਹਾਂ। ਇਹ ਵਾਦੀਆਂ, ਇਹ ਪਹਾੜ, ਇਹ ਝਰਨੇ, ਇਹ ਦਰਿਆ, ਛੋਟੇ ਛੋਟੇ ਪਾਣੀ ਦੇ ਕੁੰਡ ਅਤੇ ਕਹਿ ਲਓ ਵੀ ਇੱਥੇ ਦਾ ਮੌਸਮ, ਇਹ ਤੁਹਾਨੂੰ ਤਾਂ ਹੀ ਬੁਲਾਉਂਦਾ ਕਿ ਜੇ ਤੁਸੀਂ ਇਹਦੇ ਨਾਲ ਪਿਆਰ ਕਰਦੇ ਹੋ। ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਬਾਬਾ ਜੀ ਦਾ ਬੁਲਾਵਾ ਆਇਆ ਅਤੇ ਅਸੀਂ ਉੱਥੇ ਚੱਲੇ ਹਾਂ, ਇਸੇ ਤਰੀਕੇ ਪਹਾੜਾਂ ਦਾ ਵੀ ਬੁਲਾਵਾ ਆਉਂਦਾ ਕਿ ਬੰਦਾ ਉੱਥੇ ਜਾਂਦਾ। ਕਈਆਂ ਵਾਸਤੇ ਇਹ ਐਕਸਪੀਰੀਅੰਸ ਬਹੁਤ ਵਧੀਆ ਹੁੰਦਾ, ਕਈਆਂ ਵਾਸਤੇ ਹੁੰਦਾ ਨਹੀਂ। ਅਤੇ ਆਪਾਂ ਅੱਜ ਚੱਲੇ ਹਾਂ Kinaur ਡਿਸਟ੍ਰਿਕਟ ਦੇ ਵਿੱਚ ਕਲਪਾ ਜਗ੍ਹਾ ਦੇ ਉੱਤੇ। ਕਲਪਾ ਅਜਿਹੀ ਜਗ੍ਹਾ ਕਿ ਬੜੀ ਸੁੰਦਰ ਜਗ੍ਹਾ ਵਾ, ਉਹਦੇ ਆਲੇ ਦੁਆਲੇ ਬਹੁਤ ਡੂੰਘੀਆਂ ਖੱਡਾਂ ਨੇ। ਅਤੇ ਕਲਪਾ ਅਤੇ ਇਸ ਡਿਸਟ੍ਰਿਕਟ ਦੇ ਵਿੱਚ ਆਪਾਂ ਨੂੰ ਕੋਈ ਮੰਗਤਾ ਨਹੀਂ ਮਿਲਦਾ, ਕੋਈ ਫੜੀ ਲਾਉਣ ਵਾਲਾ ਨਹੀਂ ਮਿਲਦਾ, ਕੋਈ ਕੁਲਫੀਆਂ ਵੇਚਣ ਵਾਲਾ ਨਹੀਂ ਮਿਲਦਾ। ਯਾਨੀ ਕਿ ਜਿਹੜੇ ਸੜਕ ਦੇ ਉੱਤੇ ਕੋਈ ਚੀਜ਼ ਕਹਿ ਲਓ ਵੀ ਗੰਦ ਪਾਉਣ ਵਾਲੀ ਚੀਜ਼ ਆ, ਉਹ ਅਜਿਹਾ ਨਹੀਂ ਮਿਲਦਾ। ਸਾਰੀਆਂ ਦੁਕਾਨਾਂ ਬਣੀਆਂ ਹੋਈਆਂ, ਦੁਕਾਨਾਂ ਤੋਂ ਜੋ ਮਰਜ਼ੀ ਖਰੀਦੋ। ਅਤੇ ਇੱਥੇ ਕੋਈ ਪਾਣੀ ਦੀ ਬੋਤਲ ਤੱਕ ਨਹੀਂ ਸਿੱਟ ਕੇ ਜਾਂਦਾ। ਜੇ ਕੋਈ ਸਿੱਟ ਕੇ ਜਾਂਦਾ ਤਾਂ ਉੱਥੇ ਦੇ ਲੋਕ ਚੱਕ ਲੈਂਦੇ ਆ।
ਇਹ ਇੱਥੇ ਦਾ ਰਸਤਾ ਕਿ ਰਸਤੇ ਦੇ ਵਿੱਚ ਵੀ ਬਹੁਤ ਘੱਟ ਲੋਕ ਜਾਂਦੇ ਆ ਅਤੇ ਸੁੰਨਾ ਰਸਤਾ। ਕਈ ਵਾਰ ਤਾਂ ਭੁਲੇਖਾ ਪੈਂਦਾ ਕਿ ਪਤਾ ਨਹੀਂ ਅਸੀਂ ਸਹੀ ਰਸਤੇ 'ਤੇ ਹਾਂ ਜਾਂ ਗਲਤ ਰਸਤੇ 'ਤੇ। ਅਤੇ ਚਲੋ ਆਪਾਂ ਚੱਲਦੇ ਜਾਂਦੇ ਹਾਂ।
ਹੋਈ ਆ। ਤੇ ਅਸੀਂ ਖੜ੍ਹੇ ਹਾਂ ਇਸ ਵੇਲੇ ਕਲਪਾ ਤੇ ਇਹ ਹੋਟਲ ਆ ਕਲਪੇ ਦਾ, ਤੇ ਝੰਡੀਆਂ ਇੱਥੇ ਵੀ ਲਾਈਆਂ ਤੇ ਰੈਡੀ ਆ ਸਾਡਾ ਫੂਡ ਰੈਡੀ ਕਰਨ ਲੱਗੇ ਆ। ਪਿਆਜ਼ ਪੈ ਗਏ, ਆਲੂ, ਅਦਰਕ, ਸ਼ਿਮਲਾ ਮਿਰਚਾਂ, ਫਰੈਂਚ ਬੀਨ ਜੇ ਦਿਸਦੇ ਆ ਤਾਂ ਬਹੁਤ ਖੂਬਸੂਰਤ ਵਾਦੀਆਂ ਨੇ। ਲਓ ਆਨੰਦ ਵਾਦੀਆਂ ਦਾ, ਬਾਗ ਦਾ, ਐਪਲ ਦਾ ਤੇ ਫੁੱਲਾਂ ਦਾ। ਇਹ ਹੋਟਲ ਆ, ਇਹ ਸਾਡਾ ਕਮਰਾ ਤੇ ਇਹ ਇੱਥੇ ਘੁੰਮ ਰਹੇ ਆ, ਸਾਰਾ ਦੇਖ ਰਹੇ ਆ। ਕਾਰਾਂ ਖੜੀਆਂ ਨੇ ਦੋ ਚਾਰ ਤੇ ਧਨੀਆ ਪਾਊਡਰ ਪਾਉਣਾ।
ਧਨੀਆ ਪਾਊਡਰ ਹੁਣ ਰਹਿਣ ਦੇ, ਖੋਲ੍ਹਣਾ ਪੈਣਾ।
ਲਓ ਜੀ, ਆਹ ਬਣ ਗਈ ਆਪਣੀ ਆਈਟਮ ਤੇ ਵਧੀਆ ਬਣ ਗਿਆ ਕੰਮ। ਉੱਥੇ ਇੱਕ ਘਾਟੀ ਆ, ਉੱਥੇ ਟੈਂਟ ਤੁਸੀਂ ਆਪਦਾ ਲੈ ਕੇ ਜਾਣਾ ਵਾ। 20 ਕਿਲੋਮੀਟਰ ਦਾ ਹੈਗਾ ਪੈਦਲ ਰਸਤਾ, ਰਸਤੇ ਦੇ ਵਿੱਚ ਕਿਸੇ ਨੇ ਨਹੀਂ ਮਿਲਣਾ। ਤੁਸੀਂ ਆਪਦਾ ਟੈਂਟ ਆਪ ਲੈ ਕੇ ਜਾਣਾ, ਆਪਦਾ ਖਾਣਾ ਆਪ ਬਣਾਉਣਾ, ਤਾਂ ਤੁਸੀਂ ਉੱਥੇ ਪਹੁੰਚ ਸਕਦੇ ਹੋ। ਹੈਲੋ, ਉਹ ਕਿੱਦਾਂ?
ਹਾਂਜੀ ਵੀਰੋ, ਅੱਜ ਆਪਾਂ ਸੈਰ ਕਰਦੇ ਹਾਂ ਭਾਰਤੀ ਹਿਮਾਲਿਆ ਦੀ ਗੋਦ 'ਚ ਵਸਿਆ ਇੱਕ ਛੋਟਾ ਜਿਹਾ ਪਿੰਡ ਜਿਸ ਦਾ ਨਾਮ ਆ ਕਲਪਾ ਅਤੇ ਜਿਸ ਦੀ ਕੁੱਲ ਆਬਾਦੀ ਹੈਗੀ ਆ 1250 ਦੇ ਕਰੀਬ ਅਤੇ ਜਿਸ ਦੀ ਹਾਈਟ ਹੈਗੀ ਆ 10,000 ਫੁੱਟ ਦੇ ਕਰੀਬ। ਆਓ ਤੁਹਾਨੂੰ ਇਸ ਸੋਹਣੇ ਪਿੰਡ ਦੇ ਦਰਸ਼ਨ ਕਰਾਈਏ।
ਲਓ ਵੀ, ਕੋਈ ਇਹ ਦੱਸਿਓ ਵੀ ਗੁਲਾਬ ਇੰਨੇ ਫੁੱਲਾਂ ਵਾਲਾ ਦੇਖਿਆ ਕਿਸੇ ਨੇ? ਸੋਹਣੇ ਗੁਲਾਬ ਆ, ਕਿਆ ਬਾਤਾਂ ਨੇ। ये बेटी बेटी बड़ी अच्छी है। क्या नाम है बेटा आपका?
ਪ੍ਰਿਆ।
प्रिया, वेरी गुड। ठीक है, कुरकुरे खा रहे हो आप, है ना? हाँ, चलो ठीक है बेटा, वापसी में मिलते हैं। ਲਓ ਜੀ, ਇਹ ਸਾਡੇ ਆ ਗਏ ਦੋਸਤ। ਓਏ ਹੋਏ ਹੋਏ ਓਏ ਹੋਏ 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 ਹੋਏ।
ਤੇ ਉਹ ਗੋਰਾ ਸਾਹਿਬ ਬੈਠੇ ਆ, ਇੱਕ ਗੋਰਾ ਜੀ।
Switzerland.
Switzerland.
हाँ।
ਹਾਂ, ਸਵਿਟਜ਼ਰਲੈਂਡ।
हाँ।
Okay sir, thank you.
Nice to meet you.
ਹਾਂ,
ਲੈ ਕਲਪਾ।
ਆਹ ਦੇਖੋ ਪਾਣੀ ਪੂਣੀ ਆਉਂਦੀ ਆ।
ਆ ਦੇਖੋ ਕਲਪਾ।
ਆਹ ਦੇਖੋ, ਆਹ ਆਪਾਂ ਲਿਖ ਦਿੰਦੇ ਆ। ਤੇ ਉਹ ਸਾਹਮਣੇ ਮਨਿਸਟਰੀ ਆ, ਉਹ ਜਿਹੜੀ ਸਾਹਮਣੇ ਮਨਿਸਟਰੀ ਆ ਇਹਨਾਂ ਦੀ, ਤੇ ਬੜੀ ਦੁਨੀਆ ਉੱਥੇ ਦੇਖਣ ਜਾਂਦੀ ਆ। ਲਓ ਵੀ ਭਰਾਵੋ, ਉਤਰਾਈ ਬੜੀ ਆ, ਉਤਰਨ ਲੱਗੇ ਹੀ ਬੜਾ ਟਾਈਮ ਲੱਗਦਾ, ਵੱਡੀ ਲਾਂਘ ਪੱਟੀ ਨਹੀਂ ਜਾਂਦੀ, ਤੇ ਫਿਰ ਵੀ ਢੀਚਕ ਢੀਚਕ ਕਰਦੇ ਆ ਗਏ ਆ। ਇਹ ਹੈਗਾ, ਅੱਛਾ, ਇਹ ਹੈਗਾ ਪਸ਼ੂਆਂ ਦਾ ਹਸਪਤਾਲ, ਡਿਸਟ੍ਰਿਕਟ Kinaur, ਤਹਿਸੀਲ ਆ ਉਹ।
ਇਹ ਕਲਪਾ ਤਹਿਸੀਲ ਹੈ।
ਕਲਪਾ ਤਹਿਸੀਲ ਆ, ਕਲਪਾ ਡਾਕਘਰ। ਇੱਥੇ ਦਾ ਹੈਗਾ ਜੀ 172 108 ਪਿੰਨ ਕੋਡ। ਆ ਮਨਿਸਟਰੀ ਦੇਖਣ ਵਾਸਤੇ ਇੱਥੇ ਪਾਰਕਿੰਗ ਆ, ਬੜੀ ਦੁਨੀਆ ਆਈ ਹੋਈ ਆ, ਬਹੁਤ ਇੱਥੇ ਕਾਰਾਂ ਖੜੀਆਂ ਤੇ ਬਹੁਤ ਦੁਨੀਆ ਆਈ ਹੋਈ ਆ। ਇੱਥੇ ਵੀ ਆ ਖਰਬੂਜੇ ਵੀ ਹੈਗੇ ਆ, ਸਬਜ਼ੀ ਵੀ ਹੈਗੀ ਆ, ਸਾਰੀਆਂ ਸਬਜ਼ੀਆਂ ਮਿਲਦੀਆਂ ਹੀ ਆ ਇੱਥੋਂ। Hello sir, how are you sir? Thank you. ਨੇ ਆ ਲੋਕ ਬੈਠੇ, ਹਰ ਪੱਥਰ ਦੇ ਉੱਤੇ ਕੁਛ ਨਾ ਕੁਛ ਲਿਖਿਆ ਹੋਇਆ। ਦੇਖਦੇ ਆ, ਹਾਂ ਬੂਟ ਉਤਾਰਦੇ ਆ, ਆਪਾਂ ਚੱਲਦੇ ਆ। ਆ ਜਾਓ।
ਪਾ ਕੇ ਨਹੀਂ ਜਾ ਸਕਦੇ, ਆ ਦੇਖੋ ਕਈ ਜਾ ਰਹੇ ਆ।
ਇਹ ਉਤਾਰਨੇ ਪੜੇਗਾ ਨਾ?
ਚੱਪਲ ਡਾਲ ਕੇ ਜਾ ਸਕਦੇ।
ਠੀਕ ਆ, thank you ਜੀ। ਆਪਾਂ ਪਹੁੰਚ ਗਏ ਜੀ ਕਲਪਾ ਦੇ ਵਿੱਚ ਮਹਾਤਮਾ ਬੁੱਧ ਜੀ ਦੇ ਮੰਦਿਰ 'ਚ। ਇੱਧਰ ਸਾਰੇ ਲੱਗੇ ਆ ਆਹ ਘੁਮਾਉਣ ਵਾਲੇ। ਆਹ ਲੱਕੜ ਦੀ ਦੇਖੋ ਕਿਆ ਨਕਾਸ਼ੀ ਕੀਤੀ ਹੋਈ ਆ ਉੱਪਰ ਥੱਲੇ। ਇਹ ਸਾਰਾ ਘਿਓ ਹੋਣਾ ਹਨਾ, ਜਾਂ ਮੋਮ ਹੋਣੀ ਆ ਜਾਂ ਘਿਓ ਹੋਣਾ, ਇਹ ਸਾਰਾ ਘਿਓ ਆ।
ਨਹੀਂ, ਘਿਓ ਹੈ। ਪੱਕੀ ਜੋਤ ਹੈ।
ਇਹ ਮਿਨਿਸਟਰੀ ਆ ਜੀ। ਉਹ ਵੱਡਾ ਹੋਆ ਜਿਹੜਾ ਆਪਾਂ ਘੁਮਾਉਂਦੇ ਆ, ਇਹ ਜਿਹੜੇ ਬਾਹਰ ਛੋਟੇ ਛੋਟੇ ਘੁਮਾਏ ਸੀ, ਇਹ ਵੱਡਾ। ਹਾਂ, ਇਸ ਵਕਤ ਸ਼ਾਇਦ ਇਜਾਜ਼ਤ ਨਹੀਂ ਦਿੰਦੇ, ਪਰ ਉਹ ਕਹਿੰਦੇ ਵੀ ਤੁਸੀਂ ਫੋਟੋ ਲੈ ਲਓ। ਤੇ ਇਹ ਮਹਾਤਮਾ ਬੁੱਧ ਜੀ ਦਾ ਮੰਦਿਰ ਆ ਤੇ ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅੱਛਾ, ਇਹ ਹਵਾ ਨਾਲ ਚੱਲਦੀਆਂ ਨੇ, ਇਸ ਕਰਕੇ ਕੌਲੀਆਂ ਲਾਈਆਂ ਵੀ ਹਵਾ ਚੱਲਦੀ ਆ ਤੇ ਹਵਾ ਨਾਲ ਘੁੰਮੇ।
ਆਹ ਦੇਖੋ ਲੱਕੜਾਂ ਕਿਵੇਂ ਪਾਈਆਂ ਨੇ, ਬਹੁਤ ਪੁਰਾਣਾ ਹੋਣਾ।
ਸਾਰੇ ਕਿਤੇ ਘੁੰਮਿਆ ਏ ਅਤੇ ਕੁਝ ਕੁ ਲੈਂਦੇ ਹਾਂ ਆਪਾਂ ਡਰੋਨ ਸ਼ੋਟ ਅਤੇ ਉਹਨਾਂ ਨੂੰ ਜ਼ਰੂਰ ਦੇਖਿਓ। ਦੂਜੀ ਗੱਲ ਆ ਵੀ ਇਸ ਡਿਸਟ੍ਰਿਕਟ ਦੇ ਵਿੱਚ, Kinaour ਡਿਸਟ੍ਰਿਕਟ ਦੇ ਵਿੱਚ, ਸਪੀਤੀ ਡਿਸਟ੍ਰਿਕਟ ਦੇ ਵਿੱਚ ਕੋਈ ਹਿਮਾਚਲੀ ਵੀ ਜਗ੍ਹਾ ਨਹੀਂ ਲੈ ਸਕਦਾ, ਕਿਉਂਕਿ ਇੱਥੇ ਦਾ ਜਿਹੜਾ ਵਾ ਕਹਿ ਲਓ ਵੀ ਇਹ ਕੁਨਬਾ ਹੀ ਅਲੱਗ ਆ ਅਤੇ ਇਹਨਾਂ ਦੇ ਜਿਹੜੇ ਵਿਚਾਰ ਆ ਦੂਜੇ ਹਿਮਾਚਲੀਆਂ ਨਾਲ ਘੱਟ ਮਿਲਦੇ ਆ। ਅਤੇ ਇੱਥੇ ਕਈ ਗੱਲਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਕਾਨੂੰਨ ਵੀ ਵੱਖੋ ਵੱਖਰੇ ਆ, ਜਿਨ੍ਹਾਂ ਨੂੰ ਦੂਜੇ ਹਿਮਾਚਲੀ ਲੋਕ ਜ਼ਿਆਦਾ ਵਧੀਆ ਨਹੀਂ ਸਮਝਦੇ। ਅਤੇ ਇਹ ਕੁਝ ਕੁ ਡਰੋਨ ਸ਼ੋਟ ਨੇ, ਇਹ ਆਪਾਂ ਡਰੋਨ ਸ਼ੋਟ ਲਏ ਆ। ਅਤੇ ਇਸ ਜਗ੍ਹਾ ਦੇ ਉੱਤੇ ਕੋਈ ਹਿਮਾਚਲੀ ਜਗ੍ਹਾ ਨਹੀਂ ਲੈ ਸਕਦਾ, ਸਪੀਤੀ 'ਚ ਵੀ ਨਹੀਂ ਲੈ ਸਕਦਾ। ਜਿਵੇਂ ਆਪਣਾ ਪੰਜਾਬੀ ਜਾ ਕੇ ਕੋਈ ਹਿਮਾਚਲ 'ਚ ਨਹੀਂ ਜਗ੍ਹਾ ਲੈ ਸਕਦਾ, ਇਸੇ ਤਰੀਕੇ ਇਹ ਹਿਮਾਚਲ ਦੇ ਦੋ ਅਜਿਹੇ ਡਿਸਟ੍ਰਿਕਟ ਆ ਕਿ ਇਹਨਾਂ ਵਿੱਚ ਕੋਈ ਹੋਰ ਹਿਮਾਚਲੀ ਜਗ੍ਹਾ ਨਹੀਂ ਲੈ ਸਕਦਾ। ਅਤੇ ਜੇ ਹਜੇ ਵੀ ਤੁਸੀਂ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ। ਅਤੇ ਹੁਣ ਅਗਲੇ ਦਿਨ 2 ਰਾਤਾਂ ਰਹਿਣ ਤੋਂ ਬਾਅਦ ਹੁਣ ਆਪਾਂ ਚੱਲੀਏ ਵਾਪਸ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਅਤੇ ਮੈਨੂੰ ਆਪਣੀ ਆਡੀਅੰਸ ਦੇ ਉੱਤੇ ਮਾਣ ਆ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੀਆਂ ਵੀਡੀਓਜ਼ ਦੇਖਦੇ ਨੇ। ਦਿਓ ਜੀ ਇਜਾਜ਼ਤ। ਇਹ ਹੈਗੀ ਛੋਟੀ ਸੜਕ ਅਤੇ ਹੁਣ ਆਪਾਂ ਮੇਨ ਹਾਈਵੇ 'ਤੇ ਪੈਣਾ, ਅਤੇ ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦਾ। ਓਕੇ ਜੀ, ਧੰਨਵਾਦ।